ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਭੁੱਜੇ ਹੋਏ ਛੋਲਿਆਂ ਦੀ ਚਾਟ ਬਣਾਵਾਂਗੇ। ਇਹ ਛੋਲਿਆਂ ਦੀ ਚਾਟ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਇਹ ਚਾਟ ਕਿਵੇਂ ਬਣਦੀ ਹੈ। ਇਸ ਦੇ ਲਈ ਆਪਾਂ ਇੱਥੇ ਇੱਕ ਕੌਲੀ ਭੁੱਜੇ ਹੋਏ ਛੋਲਿਆਂ ਦੇ ਦਾਣੇ ਲਏ ਨੇ। ਛਾਨੀ ਦੇ ਨਾਲ ਆਪਾਂ ਇਹਨਾਂ ਨੂੰ ਸਾਫ਼ ਕਰ ਲਵਾਂਗੇ। ਇਹਨਾਂ ਦੇ ਛਿਲਕੇ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਛਾਨੀ ਦੀ ਮਦਦ ਦੇ ਨਾਲ ਆਪਾਂ ਇਹਨਾਂ ਦੇ ਛਿਲਕੇ ਨੂੰ ਚੰਗੀ ਤਰ੍ਹਾਂ ਵੱਖ ਕਰ ਲਵਾਂਗੇ। ਜੇਕਰ ਆਪਾਂ ਨੂੰ ਇਸ ਤਰ੍ਹਾਂ ਇਹਨਾਂ ਨੂੰ ਖਾਣਾ ਨਹੀਂ ਪਸੰਦ ਤਾਂ ਆਪਾਂ ਇਹ ਛੋਲਿਆਂ ਦੀ ਚਾਟ ਬਣਾ ਕੇ ਖਾ ਸਕਦੇ ਹਾਂ। ਇਹਨਾਂ ਦੇ ਛਿਲਕੇ ਨੂੰ ਆਪਾਂ ਚੰਗੀ ਤਰ੍ਹਾਂ ਵੱਖ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਤੇ ਇਹਨਾਂ ਦੇ ਛਿਲਕੇ ਨੂੰ ਅਲੱਗ ਕਰ ਲਵਾਂਗੇ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈ। ਚਾਟ ਬਣਾਉਣ ਦੇ ਲਈ ਆਪਾਂ ਪਿਆਜ਼ ਟਮਾਟਰ ਕੱਟ ਲਵਾਂਗੇ। ਇੱਥੇ ਮੈਂ ਇੱਕ ਹਰੀ ਮਿਰਚ ਲਈ ਹੈ, ਅੱਧਾ ਨਿੰਬੂ ਲਿਆ ਹੈ, ਇੱਕ ਪਿਆਜ਼ ਲਿਆ ਹੈ ਤੇ ਇੱਕ ਟਮਾਟਰ ਲਿਆ ਹੈ। ਹਰੀ ਮਿਰਚ ਆਪਾਂ ਉਨੀ ਕੁ ਲਵਾਂਗੇ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ। ਟਮਾਟਰ ਨੂੰ ਆਪਾਂ ਕੱਟ ਲਵਾਂਗੇ। ਇਸ ਵਿੱਚੋਂ ਅੱਧਾ ਟਮਾਟਰ ਪਾਵਾਂਗੇ ਆਪਾਂ ਚਾਟ ਦੇ ਵਿੱਚ। ਇਹ ਚਾਟ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ।
ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਹਰੀ ਮਿਰਚ ਨੂੰ ਵੀ ਬਰੀਕ ਬਰੀਕ ਕੱਟ ਲਵਾਂਗੇ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਪਿਆਜ਼ ਨੂੰ ਕੱਟ ਲਵਾਂਗੇ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਇਸ ਤਰੀਕੇ ਨਾਲ ਆਪਾਂ ਇਹ ਚਾਟ ਬਣਾ ਸਕਦੇ ਹਾਂ, ਬਹੁਤ ਹੀ ਜ਼ਿਆਦਾ ਆਸਾਨ ਹੈ। ਹੁਣ ਆਪਾਂ ਸਾਰੇ ਸਲਾਦ ਨੂੰ ਕੱਟ ਲਿਆ ਹੈ। ਹੁਣ ਆਪਾਂ ਚਾਟ ਬਣਾਵਾਂਗੇ। ਉਸ ਦੇ ਲਈ ਬੋਲ ਦੇ ਵਿੱਚ ਆਪਾਂ ਭੁੱਜੇ ਹੋਏ ਛੋਲੇ ਪਾਵਾਂਗੇ, ਟਮਾਟਰ ਪਾਵਾਂਗੇ। ਇਹ ਸਾਰੇ ਸਲਾਦ ਨੂੰ ਆਪਾਂ ਜਿਸ ਤਰੀਕੇ ਦੇ ਨਾਲ ਕੱਟਣਾ ਹੋਏਗਾ, ਮੋਟਾ ਜਾਂ ਬਰੀਕ, ਆਪਾਂ ਉਸ ਤਰੀਕੇ ਨਾਲ ਕੱਟ ਲਵਾਂਗੇ, ਆਪਣੀ ਮਰਜ਼ੀ ਹੈ। ਅੱਧਾ ਨਿੰਬੂ ਨਿਚੋੜਾਂਗੇ, ਨਿੰਬੂ ਦੇ ਬੀਜ ਨੂੰ ਆਪਾਂ ਕੱਢ ਦੇਵਾਂਗੇ। ਇਸ ਤਰੀਕੇ ਨਾਲ ਚਾਟ ਬਣਾ ਕੇ ਦੇਖਿਓ ਜੀ, ਇਹ ਚਾਟ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਪਿਆਜ਼ ਵਗੈਰਾ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਇਹ ਸਭ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਇਸ ਦੇ ਵਿੱਚ ਟੋਮੈਟੋ ਸੌਸ ਪਾਵਾਂਗੇ ਤੇ ਟੋਮੈਟੋ ਸੌਸ ਨੂੰ ਵੀ ਮਿਕਸ ਕਰ ਲਵਾਂਗੇ ਚਾਟ ਦੇ ਵਿੱਚ। ਜਦੋਂ ਆਪਾਂ ਨੂੰ ਭੁੱਖ ਲੱਗੀ ਹੋਵੇ ਤਾਂ ਆਪਾਂ ਇਹ ਚਾਟ ਬਣਾ ਕੇ ਖਾ ਸਕਦੇ ਹਾਂ।
ਇਸ ਦੇ ਵਿੱਚ ਆਪਾਂ ਇੱਕ ਚਮਚ ਹੋਰ ਟੋਮੈਟੋ ਸੌਸ ਪਾਵਾਂਗੇ। ਭੁੰਨਿਆ ਜੀਰਾ ਪਾਊਡਰ ਪਾਵਾਂਗੇ ਥੋੜ੍ਹਾ ਜਿਹਾ। ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ। ਆਪਾਂ ਇਸ ਦੇ ਵਿੱਚ ਸਲਾਦ ਜ਼ਿਆਦਾ ਵੀ ਪਾ ਸਕਦੇ ਹਾਂ। ਆਪਾਂ ਭੁੱਜੇ ਹੋਏ ਛੋਲਿਆਂ ਦੇ ਹਿਸਾਬ ਨਾਲ ਇਸ ਦੇ ਵਿੱਚ ਸਲਾਦ ਪਾਇਆ ਹੈ। ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਪਾਵਾਂਗੇ। ਚਟਪਟੇ ਟੇਸਟ ਦੇ ਲਈ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ, ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ। ਇਹ ਸਾਰੇ ਮਸਾਲੇ ਪਾਵਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਹੁਣ ਇਹ ਚਾਟ ਬਣ ਕੇ ਤਿਆਰ ਹੈ। ਚਾਟ ਨੂੰ ਆਪਾਂ ਸਰਵ ਕਰ ਲਵਾਂਗੇ। ਬੱਚਿਆਂ ਨੂੰ ਵੈਸੇ ਚਣੇ ਖਾਣਾ ਨਹੀਂ ਪਸੰਦ ਹੁੰਦਾ ਤਾਂ ਆਪਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਚਾਟ ਬਣਾ ਕੇ ਦੇ ਸਕਦੇ ਹਾਂ। ਬਹੁਤ ਹੀ ਘੱਟ ਟਾਈਮ ਦੇ ਵਿੱਚ ਇਹ ਟੇਸਟੀ ਚਾਟ ਬਣ ਕੇ ਤਿਆਰ ਹੋ ਜਾਂਦੀ ਹੈ। ਜਿਸ ਨੂੰ ਚਾਟ ਖਾਣਾ ਪਸੰਦ ਹੈ, ਉਸ ਨੂੰ ਇਹ ਚਾਟ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਇਹ ਚਾਟ ਨੂੰ ਆਪਾਂ ਸ਼ਾਮ ਦੀ ਹਲਕੀ ਭੁੱਖ ਦੇ ਲਈ ਵੀ ਬਣਾ ਸਕਦੇ ਹਾਂ, ਵੈਸੇ ਵੀ ਬਣਾ ਕੇ ਖਾ ਸਕਦੇ ਹਾਂ। ਨਿੰਬੂ ਰੱਖ ਕੇ ਚਾਟ ਨੂੰ ਸਰਵ ਕਰ ਲਵਾਂਗੇ। ਟੇਸਟੀ ਚਾਟ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਆਖਿਰ ਤੱਕ ਦੇਖਣ ਦੇ ਲਈ ਧੰਨਵਾਦ।